ਪੁਲਿਸ ਆਈ ਹੈ, ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਬੰਦਾ ਪੁਲਿਸ ਦਾ ਆਇਆ ਹੈ।
ਕਰੋੜਾਂ ਰੁਪਈਆਂ ਦਾ ਸਾਡਾ ਨੁਕਸਾਨ ਕਰਤਾ, ਟਰਾਲੀਆਂ ਟਰੈਕਟਰ ਭੰਨ ਤੇ ਸਾੜ ਤੇ।
ਅੱਛਾ, ਸਾੜ ਵੀ ਦਿੱਤੇ?
ਸਾੜ ਦਿੱਤੇ।
ਅੱਛਾ, ਅੱਗ ਲਾਤੀ।
ਅੱਗ ਲਾਤੀ।
ਠੀਕ ਹੈ।
ਤੰਬੂਆਂ ਨੂੰ ਅੱਗ ਲੱਗੀ ਹੋਈ ਹੈ। ਧੱਕੇ ਨਾਲ ਇੱਥੋਂ ਲੱਤਾਂ ਤੋਂ ਬਾਹਾਂ ਤੋਂ ਫੜ ਫੜ ਕੇ ਕਿਸਾਨਾਂ ਨੂੰ ਉਹ ਸੁੱਟਿਆ ਬੱਸਾਂ 'ਚ। ਬਜ਼ੁਰਗਾਂ ਦੇ ਸਿਰ ਤੋਂ ਪੱਗਾਂ ਵੀ ਲਾਤੀਆਂ ਇਹਨਾਂ ਨੇ, ਘਸੀਟ ਘਸੀਟ ਕੇ ਚਾੜੇ ਨੇ। ਸਮਾਨ ਸਿਲੰਡਰ ਤੇ ਇੱਕ ਵੀ ਨਹੀਂ ਹੈਗਾ, ਸਿਲੰਡਰ ਨਹੀਂ, ਬੈਗ ਨਹੀਂ ਹੈ, ਬੈਗ ਫਰੋਲੇ ਹੋਏ ਨੇ ਜਿਵੇਂ ਕੁੜੀ ਦੇ ਵਿੱਚੋਂ ਪੈਸੇ ਲੱਭਦੇ ਹੋਣ। ਕੱਲ੍ਹ ਇਹਨੇ ਦੋਗਲੀ ਨੀਤੀ ਵਰਤੀ ਸਾਡੇ ਨਾਲ, ਮੀਟਿੰਗ ਦਾ ਬਹਾਨਾ ਦੇ ਕੇ ਜਿੰਨੇ ਸਾਡੇ ਆਗੂ ਸਨ ਉੱਥੇ ਸੱਦ ਲਏ। ਇਹਨੂੰ ਪਤਾ ਸੀ ਵੀ ਇੱਥੋਂ ਤੇ ਡੱਲੇਵਾਲ ਨੂੰ ਚੱਕ ਨਹੀਂ ਸਕਦੇ ਤੇ ਨਾ ਹੀ ਚੱਕਣ ਦਿੰਦੇ। ਮੀਟਿੰਗ 'ਚ ਬੁਲਾ ਲਏ ਸਾਰੇ ਲੀਡਰ, ਪਿੱਛੋਂ ਇਹਨੇ ਆ ਘਿਨਾਉਣੀ ਹਰਕਤ ਕਰਕੇ ਇੱਥੇ ਸਾਰਾ ਸਾਡਾ ਨੁਕਸਾਨ ਕਰਤਾ। ਕਿਸਾਨਾਂ ਦਾ ਪੁੱਤ ਬਣਿਆ ਤੇ ਕੋਈ ਨਹੀਂ, ਗੱਲਾਂ ਨਾਲ ਤੇ ਮੈਂ ਵੀ ਕਹਿ ਦੂੰਗਾ, ਗੱਲਾਂ ਨਾਲ ਥੋੜਾ ਪਕੌੜੇ ਪੱਕਦੇ ਹੁੰਦੇ ਆ। ਇਹ ਪੰਜਾਬ ਦੇ ਕਿਸਾਨਾਂ ਨਾਲ ਮੈਂ ਤਾਂ ਕਹਿੰਦਾ ਵੀ ਮਤਰਈ ਮਾਂ ਨਾਲੋਂ ਵੀ ਵੱਧ ਭੈੜਾ ਸਲੂਕ ਇਹ ਕਰ ਰਹੇ ਨੇ। ਜੇ ਪਰੇਸ਼ਾਨੀ ਦੀ ਇਹਨਾਂ ਨੂੰ ਕੋਈ ਲੱਗਦਾ ਸੀ ਵੀ ਅਸੀਂ ਪਰੇਸ਼ਾਨ, ਪਹਿਲੋਂ ਉਹ ਕੰਧਾਂ ਤੜਵਾਉਂਦੇ, ਕੰਧਾਂ ਤੜਵਾ ਕੇ ਰਾਹ ਖਲਾਉਂਦੇ, ਫਿਰ ਸਾਨੂੰ ਆਂਦੇ ਵੀ ਤੁਸੀਂ ਆਪਣੀਆਂ ਟਰਾਲੀਆਂ ਇੱਕ ਸਾਈਡ ਤੇ ਕਰ ਲਓ, ਅਸੀਂ ਕਰ ਲੈਂਦੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਖਨੌਰੀ ਬਾਰਡਰ ਤੇ ਮੌਜੂਦ ਹਾਂ। ਸਵੇਰ ਦੇ ਹਾਲਾਤ ਦਿਖਾ ਦਿੰਨੇ ਆ, ਤਸਵੀਰ ਦਿਖਾਉਂਦੇ ਆ ਕਿ ਲਗਭਗ ਇੱਥੋਂ ਟਰੈਕਟਰ, ਟਰਾਲੀਆਂ, ਸਾਰਾ ਸਮਾਨ, ਸਾਰੇ ਕਿਸਾਨ ਇੱਥੋਂ ਗ੍ਰਿਫਤਾਰ ਕਰਕੇ ਪੁਲਿਸ ਲੈ ਚੁੱਕੀ ਲਿਜਾ ਚੁੱਕੀ ਹੈ। ਇੱਥੇ ਕੁਝ ਹੁਣ ਲੋਕ ਜਮ੍ਹਾਂ ਹੋਣੇ ਸ਼ੁਰੂ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਕਸਰ ਵਾਪਰਿਆ ਕੀ ਰਾਤ, ਕੀ ਕੁਝ ਵਾਪਰਿਆ। ਇੱਥੇ ਇੱਕ ਬਾਈ ਵੀ ਮੌਜੂਦ ਨੇ ਜਿਹੜੇ ਇੱਥੇ ਮੌਜੂਦ ਸੀ, ਲੱਗਦਾ ਜਿਸ ਹਿਸਾਬ ਨਾਲ ਗੱਲਾਂ ਕਰ ਰਹੇ ਆ। ਬਾਈ ਜੀ, ਬਾਈ ਜੀ, ਕੀ ਹੋਇਆ ਰਾਤ ਇੱਥੇ, ਕੀ ਵਾਪਰਿਆ ਸਾਰਾ ਕੁਝ?
ਇੱਥੇ ਰਾਤ ਜੀ ਇਧਰੋਂ ਪੁਲਿਸ ਆਈ ਹੈ, ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਬੰਦਾ ਪੁਲਿਸ ਦਾ ਆਇਆ ਹੈ ਤੇ ਕਿਸਾਨਾਂ ਨੂੰ ਲੈ ਕੇ ਬੱਸਾਂ 'ਚ ਲੱਦ ਕੇ ਪੁਲਿਸ ਵਾਲੇ, ਤੇ ਜੋ ਗੱਡੀਆਂ ਇਹਨਾਂ ਦੇ ਟਰੈਕਟਰ ਟਰਾਲੀਆਂ ਨੂੰ ਉਹ ਸਾਰੀਆਂ ਪਾ ਕੇ ਇਹਨਾਂ ਜੇਸੀ ਮਸ਼ੀਨਾਂ 'ਚ ਉਹ ਸਾਰੀਆਂ ਇੱਧਰ ਬੱਤੀ ਦਰਾਂ ਕੋਲ ਰੱਖਿਆ ਸਾਰਾ।
ਹਾਂ। ਹੂੰ ਅੱਛਾ, ਟੋਚਨ ਪਾ ਕੇ ਲੈ ਗਏ ਸਾਰਾ ਕੁਝ।
ਹਾਂ, ਟੋਚਨ ਪਾ ਕੇ ਲੈ ਗਏ ਸਾਰਾ ਕੁਝ ਮਸ਼ੀਨਾਂ ਨਾਲ।
ਮਸ਼ੀਨਾਂ ਨਾਲ ਲੈ ਕੇ ਚੱਕ ਕੇ ਜੀ, ਵੱਡੀਆਂ ਮਸ਼ੀਨਾਂ ਕਰੇਨਾਂ ਨਾਲ ਲੈ ਕੇ ਚੱਕ ਕੇ ਜੀ।
ਹਾਂ, ਕਰੇਨਾਂ ਨਾਲ, ਟਰੈਕਟਰਾਂ ਨਾਲ ਸਾਰਾ ਕੁਝ ਪਾ ਕੇ ਲੈ ਗਏ ਉਹਨਾਂ ਦਾ।
ਹੂੰ
ਕੁਝ ਅੱਧਾ ਰਹਿ ਗਿਆ ਸਮਾਨ, ਅੱਧਾ ਲੈ ਗਏ ਚੱਕ ਕੇ।
ਅੱਧਾ ਲੈ ਗਏ।
ਬੰਦੇ ਵੀ ਗਏ ਸਾਰੇ ਇੱਥੋਂ।
ਹਾਂ, ਅੱਧਾ ਕਿਸਾਨ ਸਾਰੇ ਚੱਕ ਲਏ ਜਿੰਨੇ ਹੈਗੇ ਸੀਗੇ।
ਹਾਂ, ਕਿਸਾਨ ਕੋਈ ਵੀ ਹੈ ਨਹੀਂ ਉੱਥੇ ਹੁਣ,
ਨਾ, ਕੋਈ ਨਹੀਂ ਹੈਗਾ।
ਨਾ ਕੋਈ ਨਹੀਂ ਹੈਗਾ ਹੁਣ, ਸਮਾਨ ਸਮਾਨ ਪਿਆ, ਕੱਲਾ ਸਮਾਨ ਪਿਆ।
ਜਿੰਨੇ ਬਾਹਰਲੇ ਕਿਸਾਨ ਸਾਰੇ ਲੈ ਗਏ ਚੱਕ ਕੇ।
ਸਾਰੇ ਲੈ ਗਏ।
ਹਾਂਜੀ,
ਹਾਂ, ਤੇ ਜੇਕਰ ਕੋਈ ਮੰਨ ਲਓ ਹੋਰ ਕਿਸਾਨ ਉਸ ਤੋਂ ਬਾਅਦ ਆਏ ਸੀਗੇ ਇੱਥੇ?
ਨਹੀਂ ਆਏ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹੁਣ ਤਾਂ ਐਵੇਂ ਨੇ ਲੋਕ ਜਿਵੇਂ ਖੜੇ ਤੁਸੀਂ ਦੇਖਣ ਲੱਗ ਰਹੇ, ਐਵੇਂ ਨੇ ਬਸ।
ਹਾਂ, ਪੁਲਿਸ। ਹੂੰ ਹੂੰ ਪੁਲਿਸ ਕਿੰਨੀ ਕੁ ਸੀਗੀ ਰਾਤ?
ਹੁਣ ਤਾਂ ਹੋਰ ਕੋਈ ਪੁਲਿਸ ਆਏ ਸੀ ਵੀਹ ਹਜ਼ਾਰ ਘੱਟੋ ਘੱਟ ਬੰਦਾ, ਪੰਦਰਾਂ ਜ਼ਿਲ੍ਹਿਆਂ ਦੀ ਪੁਲਿਸ ਸੀ।
ਵੀਹ ਹਜ਼ਾਰ ਬੰਦਾ, ਪੰਦਰਾਂ ਜਣਿਆਂ ਦੀ।
ਪੰਦਰਾਂ ਦਿਨਾਂ ਦੀ ਪੁਲਿਸ ਬੁਲਾ
ਹਾਂਜੀ, ਪੰਦਰਾਂ ਜ਼ਿਲ੍ਹਿਆਂ ਦੀ
ਤੇ ਨਾਲ ਹੋਰ ਕੋਈ ਮਸ਼ੀਨਾਂ ਮਸ਼ੀਨਾਂ ਕੀ ਕੁਛ ਸੀ ਉਹਨਾਂ ਕੋਲੇ?
ਮਸ਼ੀਨਾਂ ਇੱਥੋਂ ਦੀਆਂ ਸੀ, ਖਨੌਰੀ ਦੀਆਂ ਸਾਰੀਆਂ
ਠੀਕ ਹੈ।
ਕਰੇਨਾਂ ਸੀ, ਅੱਗ ਬੁਝਾਉਣ ਵਾਲੀਆਂ ਮਸ਼ੀਨਾਂ ਸੀਗੀਆਂ, ਸਾਰਾ ਸੌਦਾ ਲੈ ਰਹੇ ਸੀ, ਪੂਰਾ ਪੂਰਾ ਉਹ ਲੈ ਰਹੇ ਸੀ।
ਜੋ ਸੀ, ਸਾਰੀ ਖਨੌਰੀ ਦੀ ਸੀ। ਹਾਂ, ਕਰੈਨ ਟਰੱਕ
ਕਿਵੇਂ
ਐਂਬੂਲੈਂਸ ਸੀ ਨਾਲ
ਜੁਨੀਅਰ ਦੀਆਂ ਸੀ ਸਾਰੀਆਂ, ਐਂਬੂਲੈਂਸ ਛੇ ਉਹ ਆ ਰਹੀਆਂ ਨੇ ਮਸ਼ੀਨਾਂ ਪਾਣੀ ਵਾਲੀਆਂ।
ਸਮਾਨ ਸਮੂਨ ਕੋਈ ਤੋੜਾ ਤੋੜਾ ਵੀ ਗਿਆ ਇੱਥੇ?
ਨਾ ਤੋੜਿਆ ਕੁਝ ਨਹੀਂ, ਐਵੇਂ ਲੈ ਗਏ ਚੱਕੇ ਵੀ
ਨਾ ਨਾ, ਕੁਛ ਨਹੀਂ ਤੋੜਿਆ ਗਿਆ, ਕੁਛ ਨਹੀਂ ਤੋੜਿਆ।
ਚੱਕ ਕੇ ਲੈ ਗਏ।
ਮਸ਼ੀਨਾਂ ਨਾਲ ਲੈ ਗਏ।
ਮਸ਼ੀਨਾਂ ਉਹ ਨਾਲ ਹੀ ਲੈ ਗਏ, ਤੰਬੂ ਸ਼ੰਬੂ ਲੱਦ ਗਏ।
ਤੰਬੂ ਤੰਬੂ ਢਾ ਦੇ ਜਿਹੜੇ ਸੀਗੇ ਉੱਥੇ ਨਾ। ਹੂੰ
ਤੋੜ ਫੋੜ ਕੁਛ ਨਹੀਂ ਹੋਇਆ, ਰੌਲਾ ਕੁਛ ਨਹੀਂ ਹੋਇਆ, ਬਸ ਅਨਾ ਸ਼ਾਂਤੀ ਨਾਲ ਹੀ ਚੱਕੀ ਜਾਂਦੀ ਹੈ ਪੁਲਿਸ ਬਸ।
ਹਾਂ ਹੂੰ ਅੱਛਾ, ਸਮਾਨ ਲੈ ਗਏ।
ਹਾਂਜੀ ਹਾਂਜੀ।
ਹਾਂ ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜਾ ਰਾਤ ਧਰਨਾ ਚੁਕਾਇਆ ਗਿਆ, ਲੰਮੇ ਸਮੇਂ ਚੱਲ ਰਿਹਾ ਸੀਗਾ ਇੱਥੇ, ਪੁਲਿਸ ਰਾਤ ਆਉਂਦੀ ਹੈ, ਕਹਿੰਦੇ ਪੰਦਰਾਂ ਵੀਹ ਹਜ਼ਾਰ ਦੀ ਗਿਣਤੀ ਸੀ ਪੁਲਿਸ ਦੀ।
ਹਾਂ, ਹੋਏਗੀ ਪੰਦਰਾਂ ਵੀਹ ਹਜ਼ਾਰ ਦੀ, ਪੰਦਰਾਂ ਵੀਹ ਤੋਂ ਵੀ ਵੱਧ ਹੋ ਸਕਦੀ ਹੈ।
ਹੂੰ ਜੀ।
ਜਦੋਂ ਪੁਲਿਸ ਨੇ ਇਹੋ ਜਿਹੇ ਗੰ ਸਰਕਾਰ ਨੇ ਗੰਦੇ ਕੰਮ ਕਰਾਣੇ ਹੋਣ, ਫਿਰ ਇਹੋ ਜਿਹੇ ਕੰਮ ਹਰਕਤਾਂ ਕਰਦੀਆਂ ਹੁੰਦੀਆਂ ਨੇ।
ਹੂੰ ਹੂੰ ਕਿਵੇਂ ਸਰਕਾਰ ਤਾਂ ਮੁੱਖ ਮੰਤਰੀ ਕਹਿੰਦੇ ਰਹੇ ਮੈਂ ਕਿਸਾਨਾਂ ਦਾ ਹੀ ਪੁੱਤ ਹਾਂ, ਕਿਸਾਨਾਂ ਦੀ ਗੱਲ ਕਰਦਾ, ਫਿਰ ਹੁਣ ਕੀ ਹੋਇਆ ਰਾਤ?
ਕਿਸਾਨਾਂ ਦਾ ਪੁੱਤ ਬਣਿਆ ਤੇ ਕੋਈ ਨਹੀਂ, ਗੱਲਾਂ ਨਾਲ ਤੇ ਮੈਂ ਵੀ ਕਹਿ ਦੂੰਗਾ, ਗੱਲਾਂ ਨਾਲ ਥੋੜਾ ਪਕੌੜੇ ਪੱਕਦੇ ਹੁੰਦੇ ਆ, ਗੱਲਾਂ ਨਾਲ ਕੁਝ ਨਹੀਂ ਹੁੰਦਾ ਹੁੰਦਾ ਹੈ।
ਹੂੰ ਹੂੰ ਹੂੰ
ਭਗਵੰਤ ਮਾਨ ਕਹਿੰਦਾ ਕੋਈ ਸੀ ਬਦਲਾ ਬਦਲਾ, ਆਹ ਬਦਲਾ ਲਿਆ ਤਾ ਸਾਨੂੰ ਇਹਨੇ, ਬਦਲਾ ਲਿਆ ਕੇ ਸਾਡਾ ਹੀ ਨਾਸ ਮਾਰਤਾ।
ਹੂੰ
ਪਹਿਲੂ ਚੰਡੀਗੜ੍ਹ ਕੁੱਟ ਤੇ, ਕੱਲ੍ਹ ਇਹਨੇ ਦੋਗਲੀ ਨੀਤੀ ਵਰਤੀ ਸਾਡੇ ਨਾਲ, ਮੀਟਿੰਗ ਦਾ ਬਹਾਨਾ ਦੇ ਕੇ ਜਿੰਨੇ ਸਾਡੇ ਆਗੂ ਸਨ ਉੱਥੇ ਸੱਦ ਲਏ। ਇਹਨੂੰ ਪਤਾ ਸੀ ਵੀ ਇੱਥੋਂ ਤੇ ਡੱਲੇਵਾਲ ਨੂੰ ਚੱਕ ਨਹੀਂ ਸਕਦੇ ਹੈਂ, ਤੇ ਨਾ ਹੀ ਚੱਕਣ ਦਿੰਦੇ।
ਹੂੰ
ਇਹਨੂੰ ਪਤਾ ਸੀ, ਇਹਨੇ ਦੋਗਲੀ ਨੀਤੀ ਵਰਤੀ, ਉਧਰ ਮੀਟਿੰਗ ਦੇ ਕੇ ਮੀਟਿੰਗ 'ਚ ਬੁਲਾ ਲਏ ਸਾਰੇ ਲੀਡਰ, ਪਿੱਛੋਂ ਇਹਨੇ ਆ ਘਿਨਾਉਣੀ ਹਰਕਤ ਕਰਕੇ ਇੱਥੇ ਸਾਰਾ ਸਾਡਾ ਨੁਕਸਾਨ ਕਰਤਾ, ਕਰੋੜਾਂ ਰੁਪਈਆਂ ਦਾ ਸਾਡਾ ਨੁਕਸਾਨ ਕਰਤਾ, ਟਰਾਲੀਆਂ ਟਰੈਕਟਰ ਭੰਨ ਤੇ ਸਾੜ ਤੇ ਸਾੜ ਦਿੱਤੇ।
ਜੀ। ਹੂੰ ਅੱਛਾ, ਸਾੜ ਵੀ ਦਿੱਤੇ ਆ। ਹੂੰ
ਮੈਂ ਦਿਖਾਉਣਾ ਜਾ ਕੇ, ਸਾੜੇ ਸਾੜੇ ਹੋਏ, ਅੱਗ ਲਾਤੀ, ਤੰਬੂਆਂ ਨੂੰ ਅੱਗ ਲੱਗੀ ਹੋਈ ਹੈ।
ਅੱਛਾ, ਅੱਗ ਲਾਤੀ, ਠੀਕ ਹੈ। ਹਾਂ, ਸਮਾਨ ਚੋਰੀ ਚੋਰੀ ਵੀ ਕੀਤਾ ਕਹਿੰਦੇ ਇੱਥੋਂ।
ਸਮਾਨ ਸਿਲੰਡਰ ਤੇ ਇੱਕ ਵੀ ਨਹੀਂ ਹੈਗਾ, ਸਿਲੰਡਰ ਨਹੀਂ, ਬੈਗ ਨਹੀਂ ਐ, ਬੈਗ ਫਰੋਲੇ ਹੋਏ ਨੇ ਜਿਵੇਂ ਕੁੜੀ ਦੇ ਵਿੱਚੋਂ ਪੈਸੇ ਲੱਭਦੇ ਹੋਣ।
ਅੱਛਾ। ਹੂੰ ਅੱਛਾ,
ਇਹੋ ਜਿਹੀ ਪ੍ਰਸ਼ਾਸਨ ਨੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਇੱਥੇ ਕੀਤੀਆਂ ਨੇ।
ਪੂਰੀ ਫਰੋਲਾ ਫਰਾਲੀ ਕੀਤੀ ਇੱਥੇ।
ਪੂਰੀ ਜੀ ਪੂਰੀ, ਇੱਕ ਵੀ ਟਰਾਲੀ 'ਚ ਤੁਸੀਂ ਜਾ ਕੇ ਦੇਖ ਲਓ, ਗੈਸ ਸਿਲੰਡਰ ਕੋਈ ਵੀ, ਚੁੱਲ੍ਹਾ, ਗੈਸ ਚੁੱਲ੍ਹਾ ਕੋਈ ਨਹੀਂ ਹੈਗਾ, ਸਾਰਾ ਕੁਝ ਲੈ ਗਏ।
ਹੂੰ ਸਾਰਾ ਕੁਝ ਲੈ ਗਏ ਉਹ। ਹੂੰ ਤੇ ਇਹ ਇਹ ਵੀ ਹੈ ਕਿ ਨਾਲ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜੇ ਘਰੇ ਜਾਣਾ ਚਾਹੁੰਦੇ ਉਹ ਤੋੜ ਕੇ ਭੇਜਤੇ ਇੱਥੋਂ,
ਘਰੇ ਕੌਣ ਜਾਣਾ ਚਾਹੁੰਦਾ ਸੀ? ਧੱਕੇ ਨਾਲ ਇੱਥੋਂ ਲੱਤਾਂ ਤੋਂ ਬਾਹਾਂ ਤੋਂ ਫੜ ਫੜ ਕੇ ਕਿਸਾਨਾਂ ਨੂੰ ਉਹ ਸੁੱਟਿਆ ਬੱਸਾਂ 'ਚ।
ਬੱਸਾਂ ਸੁੱਟਿਆ।
ਹਾਂ, ਬਜ਼ੁਰਗਾਂ ਦੇ ਸਿਰ ਤੋਂ ਪੱਗਾਂ ਵੀ ਲਾਹਤੀਆਂ ਇਹਨਾਂ ਨੇ, ਘਸੀਟ ਘਸੀਟ ਕੇ ਚਾੜੇ ਨੇ।
ਹੂੰ ਅੱਛਾ। ਹੂੰ ਇਹ ਕਿਵੇਂ ਦੇਖਦੇ ਹੋ ਵੀ ਪੰਜਾਬ ਦੀ ਪੁਲਿਸ ਆ, ਪੰਜਾਬ ਦੀ ਲੋਕ ਆ, ਆਪਸ ਵਿੱਚ ਹੀ ਆ ਕੁਝ ਕਰ ਰਹੇ ਆ?
ਇਹ ਜੀ ਕਹਿਣ ਨੂੰ ਹੀ ਪੰਜਾਬ ਦੇ, ਅਸੀਂ ਤੇ ਅੱਗੇ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਵੀ ਸੈਂਟਰ ਸਰਕਾਰ ਸਾਨੂੰ ਕੀ ਸਮਝਦੀ ਹੈ ਵੀ ਇਹ ਪਾਕਿਸਤਾਨੀ ਨੇ, ਵੀ ਇਹ ਸਾਡਾ ਹਿੰਦੁਸਤਾਨ ਦਾ ਹਿੱਸਾ ਨਹੀਂ।
ਹੂੰ ਹੂੰ ਜੀ
ਜੇ ਸਾਨੂੰ ਆਪਣਾ ਹਿੰਦੁਸਤਾਨ ਦਾ ਹਿੱਸਾ ਸਮਝਣ ਤੇ ਸਾਨੂੰ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਇੱਥੇ ਸੜਕਾਂ ਤੇ ਰੁਲਦਿਆਂ ਨੂੰ।
ਜੀ
ਜੇ ਇਹ ਸਾਨੂੰ ਆਪਣਾ ਹਿੰਦੁਸਤਾਨ ਦਾ ਹਿੱਸਾ ਸਮਝਣ ਤੇ ਕੀ ਗੱਲ, ਸਾਡੀ ਜਿਹੜੀਆਂ ਮੰਗਾਂ ਨੇ ਇਹ ਅਸੀਂ ਕੋਈ ਨਜਾਇਜ਼ ਮੰਗਾਂ ਥੋੜ੍ਹਾ ਮੰਗ ਰਹੇ ਹਾਂ। ਸਾਡਾ ਜਿਹੜਾ ਬਣਦਾ ਹੱਕ ਹੈ, ਐਮ ਐਸ ਪੀ ਕੋਈ ਗਲਤ ਤੇ ਨਹੀਂ ਐਮ ਐਸ ਪੀ ਲੈਣੀ।
ਹੂੰ
ਹੁਣ ਤੁਸੀਂ ਇੱਕ ਹਿਸਾਬ ਲਾਓ ਵੀ ਸਾਡੇ ਸਾਡੀ ਇੱਥੋਂ ਸਬਜ਼ੀ ਇਹਨਾਂ ਨੇ ਪੰਜ ਰੁਪਈਏ ਖਰੀਦ ਕੇ, ਪੰਜ ਰੁਪਈਏ ਜ਼ਿਮੀਂਦਾਰ ਤੋਂ ਇਹਨਾਂ ਨੇ ਖਰੀਦ ਕੇ, ਉਸੇ ਟਾਈਮ ਹੀ ਜਿਹੜਾ ਰੇਹੜੀ ਵਾਲਾ ਜਾਂ ਫੜੀ ਵਾਲਾ ਉਹ ਉਹੀ ਸਬਜ਼ੀ ਦਸ ਰੁਪਈਏ ਵੇਚ ਦਿੰਦਾ ਹੈ।
ਜੀ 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 ਹੂੰ
ਤੇ ਮਰਿਆ ਤੇ ਜ਼ਿਮੀਂਦਾਰ, ਜਿਹੜੇ ਜ਼ਿਮੀਂਦਾਰ ਨੇ ਇੱਕ ਫਸਲ ਛੇ ਮਹੀਨੇ ਆਪਣੇ ਪੁੱਤਾਂ ਵਾਂਗੂ ਪਾਲ ਕੇ ਉਸ ਤੋਂ ਬਾਅਦ ਜੇ ਉਹਨੂੰ ਇਹੋ ਜਿਹਾ ਆਪਣਾ ਵਾਜਬ ਰੇਟ ਹੀ ਨਹੀਂ ਮਿਲਦਾ।
ਜੀ ਹੂੰ
ਜੇ ਜਿਹੜੀ ਚੀਜ਼ ਹੁਣ ਉਧਰ ਆਪਣੇ ਤਾਮਿਲਨਾਡੂ ਸੀ, ਤਾਮਿਲਨਾਡੂ 'ਚ ਸਾਡੇ ਕਿਸਾਨ ਗਏ, ਉੱਥੇ ਉਹਨਾਂ ਨੇ ਗੱਲ ਕੀਤੀ ਜਿਹੜਾ ਆਪਣਾ ਨਾਰੀਅਲ ਹੈ, ਨਾਰੀਅਲ ਨਾਰੀਅਲ ਇੱਕ ਪੀਸ ਬਾਰਾਂ ਰੁਪਏ ਦਾ, ਉਹਨਾਂ ਕਿਸਾਨਾਂ ਨੇ ਆਖਿਆ ਵੀ ਸਾਡਾ ਇੱਕ ਨਾਰੀਅਲ ਦਾ ਪੀਸ ਬਾਰਾਂ ਰੁਪਏ ਦਾ ਵਿਕਦਾ, ਉਹੀ ਨਾਰੀਅਲ ਦਾ ਪੀਸ ਅਸੀਂ ਇੱਥੇ ਸੱਤਰ ਰੁਪਈਏ ਦਾ ਲੈ ਰਹੇ ਹਾਂ, ਲੈਂਦੇ ਹਾਂ ਨਾ ਹੈ।
ਜੀ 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 ਜੀ, ਬਿਲਕੁਲ ਬਿਲਕੁਲ।
ਇਹ ਜਿਹੜੀ ਲੁੱਟ ਹੈ ਸਾਡੀ ਕਿਸਾਨਾਂ ਦੀ, ਇਸੇ ਕਰਕੇ ਹੀ ਅਸੀਂ ਇਹ ਧਰਨਾ ਲਾਇਆ ਵੀ ਸਾਨੂੰ ਐਮ ਐਸ ਪੀ ਗਰੰਟੀ ਕਾਨੂੰਨ ਚਾਹੀਦਾ।
ਹੂੰ
ਅਸੀਂ ਕੋਈ ਗਲਤ ਨਹੀਂ। ਨਾਲੇ ਸਰਕਾਰ ਨੇ ਸਾਡੀਆਂ ਮੰਗਾਂ ਦਿੱਲੀ 'ਚ ਮੰਨੀਆਂ ਹੋਈਆਂ ਸਨ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅਸੀਂ ਇੱਥੇ ਸੜਕਾਂ ਤੇ ਬੈਠੇ ਸਾਂ।
ਅੱਛਾ, ਜਦੋਂ ਜਦੋਂ ਕਿਸਾਨ ਇੱਧਰ ਆ ਕੇ ਬੈਠੇ ਆ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਕਿ ਇਹਨਾਂ ਨੂੰ ਦਿੱਲੀ ਜਾਣ ਦਿਓ, ਦਿੱਲੀ ਸਾਡੀ ਰਾਜਧਾਨੀ ਹੈ। ਫਿਰ ਉਦੋਂ ਇਹ ਕਹਿੰਦੇ ਰਹੇ ਆ, ਹੁਣ ਖੁਦ ਪੁਲਿਸ ਭੇਜ ਕੇ ਚੁਕਾਤਾ।
ਮੈਂ ਕਿਹਾ ਜੀ ਇਹ ਤਾਂ ਭਗਵੰਤ ਮਾਨ ਦੀ ਸੈਂਟਰ ਨਾਲ ਰਲੀ ਭੁਗਤੇ। ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਅਜੇ ਤੱਕ ਵੀ ਜਿਹੜਾ ਇਹਨਾਂ ਦਾ ਆਪਣਾ ਅੱਗੇ ਨਾਕਾ ਲੱਗਾ ਹੋਇਆ ਹਰਿਆਣੇ 'ਚ, ਉੱਥੇ ਇੱਕ ਵੀ ਇਹਨਾਂ ਨੇ ਜਿਹੜੀ ਕੰਧ ਹੈ ਉਹਨੂੰ ਇੱਟਾਂ ਰੋੜਾ ਨਹੀਂ ਮਾਰਿਆ, ਇੱਕ ਵੀ ਕੰਧ ਜਿਹੜੀ ਉਹ ਭੰਨੀ ਨਹੀਂ। ਇਹ ਸਾਡੇ ਪੰਜਾਬ ਦੇ ਦੁਸ਼ਮਣ ਬਣੇ ਹੋਏ ਸਨ, ਅਸੀਂ ਪੰਜਾਬ ਦੇ ਦੁਸ਼ਮਣ ਬਣੇ ਸਨ। ਜੇ ਇਹ ਚਾਹੁੰਦੇ, ਇਹ ਕਹਿੰਦੇ ਵੀ ਰਸਤਾ ਖਰਾਬ ਹੈ ਜੀ, ਇੱਥੇ ਆਰਥਿਕ ਜਿਹੜੀ ਇਹ ਵਿਵਸਥਾ, ਵਪਾਰੀ ਲੈਣ ਜਿਹੜਾ ਉਹ ਪਰੇਸ਼ਾਨ ਹੁੰਦਾ, ਹਾਂਜੀ ਪਰੇਸ਼ਾਨ ਹੋਣਾ।
ਨੁਕਸਾਨ ਬਹੁਤ ਹੋ ਰਿਹਾ ਕਹਿੰਦੇ।
ਜੇ ਪਰੇਸ਼ਾਨੀ ਦੀ ਇਹਨਾਂ ਨੂੰ ਕੋਈ ਲੱਗਦਾ ਸੀ ਵੀ ਅਸੀਂ ਪਰੇਸ਼ਾਨ, ਪਹਿਲੋਂ ਉਹ ਕੰਧਾਂ ਤੜਵਾਉਂਦੇ, ਕੰਧਾਂ ਤੜਵਾ ਕੇ ਰਾਹ ਖਲਾਉਂਦੇ, ਫਿਰ ਸਾਨੂੰ ਆਂਦੇ ਵੀ ਤੁਸੀਂ ਆਪਣੀਆਂ ਟਰਾਲੀਆਂ ਇੱਕ ਸਾਈਡ ਤੇ ਕਰ ਲਓ, ਅਸੀਂ ਕਰ ਲੈਂਦੇ। ਪਰ ਇਹ ਤੇ ਇੱਕ ਜਮਾ ਹੀ ਧੱਕਾ ਹੈ ਨਾ ਪੰਜਾਬ ਨਾਲ, ਪੰਜਾਬ ਦੇ ਕਿਸਾਨਾਂ ਨਾਲ ਧੱਕਾ ਲਾ ਲਓ, ਪੰਜਾਬ ਨਾਲ ਧੱਕਾ ਲਾ ਲਓ। ਇਹ ਪੰਜਾਬ ਦੇ ਕਿਸਾਨਾਂ ਨਾਲ ਮੈਂ ਤਾਂ ਕਹਿੰਦਾ ਵੀ ਮਤਰਈ ਮਾਂ ਨਾਲੋਂ ਵੀ ਵੱਧ ਭੈੜਾ ਸਲੂਕ ਇਹ ਕਰ ਰਹੇ ਨੇ।
ਹੂੰ ਪਰ ਪਰ ਜਿਵੇਂ ਚੋਣਾਂ ਤੋਂ ਪਹਿਲਾਂ ਇੱਕ ਇੰਟਰਵਿਊ ਹੁਣ ਚੱਲ ਰਹੀ ਹੈ ਭਗਵੰਤ ਮਾਨ ਮੁੱਖ ਮੰਤਰੀ ਦੀ, ਉਹ ਕਹਿੰਦੇ ਆ ਕਿ ਐਮਐਸਪੀ ਆ ਵੀ ਜੇਕਰ ਦੇ ਦਿਓਗੇ ਤਾਂ ਚੰਗੀ ਗੱਲ, ਨਹੀਂ ਦੋ ਹਜ਼ਾਰ ਬਾਈ ਵਿੱਚ ਸਾਡੀ ਸਰਕਾਰ ਆਊਗੀ, ਅਸੀਂ ਸਾਰਿਆਂ ਉੱਤੇ ਦੇ ਦਿਆਂਗੇ। ਫਿਰ ਦੇਤੀ ਇਹਨਾਂ ਨੇ?
ਮੈਂ ਨਾ ਜੀ ਜੇ ਦੇ ਦਿੰਦੇ ਫਿਰ ਸਾਨੂੰ ਆਹ ਕੰਮ ਕਰਨ ਦੀ ਲੋੜ ਕੀ ਸੀ? ਇਹ ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਦੇਣਾ ਕੁਛ ਹੋਰ ਹੈ। ਐਮਐਸਪੀ ਤੇ ਕਹਿੰਦੇ ਨੇ ਵੀ ਐਮਐਸਪੀ ਤੇ ਅਸੀਂ ਦਿੰਦੇ ਆ ਜੀ, ਕਣਕ ਝੋਨੇ ਤੇ ਦਿੰਦੇ ਆ। ਤੁਸੀਂ ਇਹ ਦੱਸੋ ਵੀ ਤੇਈ ਸੌ ਪੱਚੀ ਰੁਪਈਏ ਝੋਨੇ ਦਾ ਰੇਟ ਸੀ ਐਮਐਸਪੀ ਦਾ, ਇਹਨਾਂ ਨੇ ਜੇ ਸਾਨੂੰ ਐਮਐਸਪੀ ਦੇਣੀ ਸੀ ਤੇ ਤਿੰਨ ਤਿੰਨ ਸੌ ਰੁਪਈਏ ਦਾ ਕੱਟ ਲਾ ਕੇ ਸਾਡਾ ਝੋਨਾ ਜ਼ਿਮੀਂਦਾਰਾਂ ਦਾ ਕਿਉਂ ਖਰੀਦਿਆ ਇਹਨਾਂ ਨੇ? ਉਹ ਕਿੱਧਰ ਗਈ ਐਮਐਸਪੀ? ਅਸੀਂ ਇਹੋ ਹੀ ਚਾਹੁੰਦੇ ਆ ਵੀ ਜੇ ਤੇਈ ਸੌ ਪੱਚੀ ਰੁਪਏ ਦਾ ਰੇਟ ਐਮਐਸਪੀ ਦਾ ਹੈ, ਜਿਹੜਾ ਇਸ ਤੋਂ ਕੋਈ ਵੀ ਵਪਾਰੀ ਜਾਂ ਕੋਈ ਵੀ ਵਰਗ ਇਹ ਤੋਂ ਘੱਟ ਖਰੀਦਦਾ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਵੀ ਇਸ ਤੋਂ ਐਮਐਸਪੀ ਤੋਂ ਵੱਧ ਖਰੀਦ।
ਜੀ ਜੀ ਹੂੰ
ਸਾਡੀ ਤਾਂ ਇਹੋ ਹੀ ਮੰਗ ਹੈ, ਇਹ ਚਾਹੁੰਦੇ ਹੀ ਨਹੀਂ।
ਕੀ ਲੱਗਦਾ ਪਰ ਜਿਹੜੀ ਸਰਕਾਰ ਆ ਧੱਕੇ ਨਾਲ, ਜਿਵੇਂ ਆਹ ਧਰਨਾ ਰਾਤ ਧੱਕੇ ਨਾਲ ਚੁਕਾਇਆ ਗਿਆ, ਉਧਰੋਂ ਪੰਜਾਬ ਵਿੱਚ ਐਨਕਾਊਂਟਰ ਹੋ ਰਹੇ ਆ, ਨੌਜਵਾਨਾਂ ਦੇ ਗੋਲੀਆਂ ਵੱਜ ਰਹੀਆਂ ਨੇ, ਫਿਰ ਚੱਲ ਕੀ ਕੀ ਚੱਲ ਰਿਹਾ ਪੰਜਾਬ ਦੇ ਵਿੱਚ ਇਹ?
ਹਾਂਜੀ ਹਾਂਜੀ ਬਸ ਜੀ ਇਹ ਬਸ ਸੈਂਟਰ ਨਾਲ ਹੀ ਮਿਲ ਕੇ ਕੰਮ ਚੱਲ ਰਿਹਾ। ਉਹ ਕਹਿੰਦਾ ਸੀ ਬਦਲਾ ਲਿਆਓ, ਬਦਲਾ ਲਓ, ਆਮ ਆਪ ਦੀ ਸਰਕਾਰ ਆਪ ਦੀ, ਸਾਨੂੰ ਤੇ ਆਪ ਦੀ ਲੱਗਦੀ ਨਹੀਂ, ਇਹ ਤੇ ਐਂ ਲੱਗਦੀ ਵੀ ਬੀਜੇਪੀ ਦੀ ਸਰਕਾਰ ਹੀ ਹੋਵੇ, ਆਪ ਦੀ ਤਾਂ ਹੈ ਨਹੀਂ ਇਹ।
ਵੀ ਦੋਵਾਂ 'ਚ ਫਰਕ ਨਹੀਂ ਲੱਗਦਾ ਕੋਈ?
ਨਾ ਜੀ ਨਾ, ਇਹ ਉਸ ਤੋਂ ਵੱਧ ਨਿਕਲਿਆ।
ਹੂੰ ਠੀਕ ਹੈ।
ਹਾਂਜੀ
ਹਾਂ, ਅੱਛਾ, ਇਸ ਤੋਂ ਬਾਅਦ ਜਿਵੇਂ ਹੁਣ ਧਰਨਾ ਚੁਕਾਤਾ, ਕਈ ਲੋਕ ਖੁਸ਼ ਵੀ ਹੋ ਰਹੇ ਨੇ ਕਿ ਚੰਗਾ ਹੋਇਆ ਧਰਨਾ ਚੁਕਾਤਾ, ਇਹ ਵਿਹਲੇ ਆ, ਇਹ ਬਹਿ ਜਾਂਦੇ ਆ, ਸੜਕਾਂ ਰੋਕ ਲੈਂਦੇ ਆ, ਵੀ ਇਦਾਂ ਦੀਆਂ ਲੋਕ ਵੀ ਗੱਲਾਂ ਕਰਦੇ ਆ ਕਿ ਹੁਣ ਜਿਹੜਾ ਰਸਤਾ ਰੋਕਿਆ ਰਸਤਾ ਖੁੱਲ੍ਹ ਗਿਆ।
ਕੋਈ ਗੱਲ ਨਹੀਂ, ਇਹ ਤੇ ਲੋਕੀ ਕਰਦੇ ਹੁੰਦੇ ਨੇ ਜੀ। ਲੋਕਾਂ ਨੇ ਬਾਬੇ ਨਾਨਕ ਨੂੰ ਨਹੀਂ ਚੰਗਾ ਕਿਹਾ। ਤੁਸੀਂ ਅੱਜ ਤੁਸੀਂ ਆਪ ਕੋਈ ਚੰਗਾ ਕੰਮ ਕਰਨ ਲੱਗ ਜਾਓ, ਤੁਹਾਡੀ ਪ੍ਰਸ਼ੰਸਾ ਕਰਨ ਵਾਲੇ ਘੱਟ ਲੋਕ ਹੋਣਗੇ, ਤੁਹਾਡੇ ਸੱਚ ਦੇ ਨਾਲ ਕੋਈ ਖੜੂਗਾ।
ਹੂੰ
ਤੈਨੂੰ ਪਤਾ ਵੀ ਝੂਠ ਦੇ ਨਾਲ ਤੇ ਸਾਰੀ ਦੁਨੀਆ ਖੜਦੀ ਹੈ।
ਜੀ।
ਹੈਂ, ਇਸੇ ਤਰ੍ਹਾਂ ਹੀ ਹੈ। ਕੋਈ ਗੱਲ ਨਹੀਂ, ਚੁਕਾਤਾ ਇਹਨਾਂ ਨੇ, ਜੋ ਮਰਜ਼ੀ ਹੈ ਕਦੇ ਧੱਕਾ ਕਰਦੇ ਕਰੀ ਜਾਣ, ਪਰ ਕੋਈ ਗੱਲ ਨਹੀਂ, ਅਸੀਂ ਜੋ ਵੀ ਅੱਗੋਂ ਸਾਨੂੰ ਹੁਕਮ ਆਉਣਗੇ, ਅਗਲੇ ਸਾਡੇ ਕਿਸਾਨ ਆਗੂ ਦੇਣਗੇ, ਉਸੇ ਤੇ ਹੀ ਆਪਣਾ ਕੰਮ ਕਰਾਂਗੇ।
ਕੀ ਲੱਗਦਾ ਵੀ ਜਿਵੇਂ ਐਡਾ ਵੱਡਾ ਅੰਦੋਲਨ ਚੁਕਾ ਦਿੱਤਾ ਗਿਆ, ਇਸ ਤੋਂ ਬਾਅਦ ਐਡਾ ਵੱਡਾ ਅੰਦੋਲਨ ਬਣੂਗਾ ਜਾਂ ਲੋਕ ਇਕੱਠੇ ਹੋਣਗੇ ਹੋਰ?
ਹਾਂ ਹਾਂ, ਅੰਦੋਲਨ ਵਾਲੀ ਨਾ ਤੁਸੀਂ ਗੱਲ, ਅੰਦੋਲਨ ਤੇ ਐਂ ਚੱਲਦੇ ਰਹਿੰਦੇ ਨੇ, ਕਦੀ ਮਿਟ ਗਏ ਕਦੀ ਹਟ ਗਏ, ਕੀ ਪਤਾ ਇਸ ਤੋਂ ਵੱਧ ਹੋਵੇ, ਕਿਉਂਕਿ ਹੁਣ ਲੋਕਾਂ ਦਾ ਜਿਹੜਾ ਇਹ ਵਤੀਰਾ ਸੀ, ਜਿਹੜਾ ਇਹ ਕਹਿੰਦੇ ਸੀ ਵੀ ਅਸੀਂ ਨਹੀਂ ਜੀ, ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ ਜੀ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਅੱਜ ਸਾਨੂੰ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਭਗਵੰਤ ਮਾਨ ਕਿੰਨਾ ਕੁ ਕਿਸਾਨਾਂ ਦੇ ਨਾਲ ਖੜ੍ਹਾ ਹੈ, ਕਿੰਨਾ ਕੁ ਕਿਸਾਨਾਂ ਦੀ ਮਦਦ ਕਰ ਰਿਹਾ।
ਹੂੰ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਜਿਹੜਾ ਖਨੌਰੀ ਬਾਰਡਰ ਹੈ, ਇਸ ਵਕਤ ਇੱਥੇ ਜਿਹੜੇ ਤੰਬੂ ਲੱਗੇ ਹੁੰਦੇ ਸੀਗੇ ਉਹ ਲਗਭਗ ਪੁਲਿਸ ਇੱਥੋਂ ਪੱਟ ਕੇ ਰਾਤ ਸਾਰਾ ਕੁਝ ਧੂ ਧੂ ਕੇ ਇੱਥੋਂ ਲਿਜਾ ਚੁੱਕੀ ਹੈ। ਕੁਝ ਅੱਗੇ ਟਰਾਲੀਆਂ ਨੇ, ਉੱਥੇ ਜਾਣ ਦੀ ਆਗਿਆ ਨਹੀਂ, ਉਹ ਅੱਗੇ ਜਾਣ ਨਹੀਂ ਦੇ ਰਹੇ। ਉਹਨਾਂ ਦਾ ਕਹਿਣਾ ਕਿ ਇੱਥੇ ਖੜ੍ਹ ਕੇ ਕਰੋ ਜੋ ਕੁਝ ਕਰਨਾ, ਅੱਗੇ ਜਾਣ ਨਹੀਂ ਦਿੰਦੇ। ਪਰ ਉੱਥੇ ਕੁਝ ਟਰਾਲੀਆਂ ਮੌਜੂਦ ਨੇ ਜਿੱਥੇ ਕਿਸਾਨਾਂ ਦਾ ਜਿਵੇਂ ਕਹਿਣਾ ਕਿ ਫਰੋਲਾ ਫਰਾਲੀ ਕੀਤੀ ਗਈ, ਉਹਨਾਂ ਦੇ ਬੈਗ ਫਰੋਲੇ ਗਏ ਆ, ਉਹਨਾਂ ਦਾ ਸਮਾਨ ਆ ਜਿਹੜਾ ਉਹ ਵੀ ਇੱਥੋਂ ਪੁਲਿਸ ਲੈ ਕੇ ਗਈ ਹੈ। ਟਰਾਲੀਆਂ ਟਰੈਕਟਰਾਂ ਨੂੰ ਜੇ ਜਿਹੜੇ ਚੱਲਦੇ ਸੀਗੇ ਉਹਨਾਂ ਨੂੰ ਚਲਾ ਕੇ ਲੈ ਗਈ ਹੈ, ਬਾਕੀਆਂ ਨੂੰ ਟੋਚਨ ਪਾ ਪਾ ਕੇ ਮਸ਼ੀਨਾਂ ਦੇ ਨਾਲ ਇੱਥੋਂ ਲਿਜਾ ਚੁੱਕੀ ਹੈ।